ਇਸ ਗੁਰਬਾਣੀ ਨੂੰ ਇਦਾਂ ਪੜ੍ਹਨਾ ਹੈ ਜਿੱਦਾਂ ਭਾਈ ਕਨ੍ਹਈਆ ਸਾਹਿਬ ਨੇ ਪੜ੍ਹਿਆ। ਮੈਂ ਮੰਜੀ ਸਾਹਿਬ ਵੀ ਇਹ ਬੇਨਤੀ ਕੀਤੀ ਸੀ, ਜਿੰਨਾ ਸੁਣਿਆ ਹੋਣਾ ਉਹਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸਤਾਰਾਂ ਸੌ ਚਾਰ ਦਾ ਸਮਾਂ ਜੀ। ਇੰਨੀ ਕੁ ਵਾਰਤਾ ਤੇ ਤੁਸੀਂ ਸੁਣਿਆ ਕਿ ਭਾਈ ਕਨ੍ਹਈਏ ਨੇ ਦੁਸ਼ਮਣਾਂ ਨੂੰ ਪਾਣੀ ਪਿਆਇਆ। ਇੱਕ ਸੈਦ ਖਾਂ ਸੀ। ਸੈਦ ਖਾਂ ਕੌਣ ਸੀ? ਇਹ ਪੀਰ ਬਾਬਾ ਬੁੱਧੂ ਸ਼ਾਹ ਜੀ ਦਾ ਨਾਮ ਸੁਣਿਆ ਤੁਸੀਂ? ਪੀਰ ਬਾਬਾ ਬੁੱਧੂ ਸ਼ਾਹ ਜੀ ਦੀ ਘਰਵਾਲੀ ਦਾ ਨਾਮ ਹੈ ਨਸੀਰਾਂ, ਤੇ ਨਸੀਰਾਂ ਦਾ ਸਕਾ ਭਰਾ ਹੈ ਸੈਦ ਖਾਂ। ਤੇ ਸੈਦ ਖਾਂ ਦਿੱਲੀਓਂ ਚੱਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿੱਤਣ ਵਾਸਤੇ, ਗੁਰੂ ਗੋਬਿੰਦ ਸਿੰਘ ਨੂੰ ਹਰਾਉਣ ਵਾਸਤੇ। ਦਿੱਲੀਓਂ ਆਉਂਦਾ ਆਉਂਦਾ ਸਢੌਰੇ ਰੁਕ ਗਿਆ, ਕਿਉਂਕਿ ਸਢੌਰੇ ਇਹਦੀ ਭੈਣ ਵਿਆਹੀ ਹੋਈ ਹੈ ਪੀਰ ਬਾਬਾ ਬੁੱਧੂ ਸ਼ਾਹ ਜੀ ਦੇ ਨਾਲ। ਆਪਣੀ ਭੈਣ ਕੋਲੇ ਰੁਕਿਆ, ਉਹਨੂੰ ਮਿਲਿਆ, ਉਹਨਾਂ ਨਾਲ ਗੱਲਾਂ ਕਰਦਾ ਹੋਇਆ ਉਹਨੂੰ ਦੱਸਣ ਲੱਗਾ, ਭੈਣੇ ਤੈਨੂੰ ਪਤਾ ਅੱਜ ਤੇਰਾ ਅੰਮੀ ਜਾਇਆ ਵੀਰ ਅਨੰਦਪੁਰ ਵਾਲੇ ਗੁਰੂ ਨੂੰ ਜਿੱਤਣ ਵਾਸਤੇ ਚੱਲਿਆ। ਹੁਣ ਨਸੀਰਾਂ ਕੌਣ ਹੈ? ਇਹ ਨਸੀਰਾਂ ਪੀਰ ਬੁੱਧੂ ਸ਼ਾਹ ਦੀ ਘਰਵਾਲੀ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਸੱਚੀ ਮੁਹੱਬਤ ਕਰਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰੇਮ ਦੇ ਵਿੱਚ ਹੈ ਨਸੀਰਾ। ਕੱਲੀ ਨਸੀਰਾ ਨਹੀਂ, ਇਹਦਾ ਪਤੀ ਪੀਰ ਬੁੱਧੂ ਸ਼ਾਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਅੰਤਾਂ ਦਾ ਪਿਆਰ ਕਰਦਾ। ਤੇ ਇਹਨੇ ਸੁਣਿਆ ਅਨੰਦਪੁਰ ਵਾਲਾ ਗੁਰੂ, ਉਦੋਂ ਲੋਕੀ ਇਦਾਂ ਹੀ ਕਹਿੰਦੇ ਹੁੰਦੇ ਸੀ, ਅਨੰਦਪੁਰ ਵਾਲਾ ਗੁਰੂ ਗੁਰੂ ਗੋਬਿੰਦ ਸਿੰਘ। ਆਪਣੇ ਭਰਾ ਨੂੰ ਕਹਿਣ ਲੱਗੀ, ਵੀਰਾ ਤੈਨੂੰ ਪਤਾ ਨਹੀਂ ਗੁਰੂ ਗੋਬਿੰਦ ਸਿੰਘ ਕੌਣ ਹੈ? ਜਿਹੜਾ ਅੱਜ ਤੱਕ ਉਸ ਤੇ ਚੜ੍ਹ ਕੇ ਗਿਆ ਜਿਉਂਦਾ ਵਾਪਸ ਨਹੀਂ ਆਇਆ। ਭਰਾਵਾ ਉੱਥੇ ਘੋੜਿਆਂ ਤੇ ਆਪਣੀਆਂ ਫੌਜਾਂ ਲੈ ਕੇ ਚੜ੍ਹ ਕੇ ਨਹੀਂ ਜਾਈਦਾ। ਜੇ ਅਨੰਦਪੁਰੋਂ ਕੁਝ ਲੈਣਾ ਤੇ ਗਲ 'ਚ ਪੱਲਾ ਪਾ ਕੇ ਹੱਥ ਜੋੜ ਕੇ ਸਿਰ ਝੁਕਾ ਕੇ ਜਾਈਦਾ। ਉਹ ਕਹਿਣ ਲੱਗਾ, ਤੂੰ ਮੈਨੂੰ ਅੰਮੀ ਜਾਇਆ ਕਹਿ ਰਹੀ ਐ, ਤੇਰਾ ਭਰਾ ਹਾਂ ਮੈਂ, ਆਪਣਾ ਇੱਕੋ ਅੱਬੂ ਇੱਕੋ ਅੰਮੀ ਇੱਕੋ ਘਰ, ਤੇ ਅੱਜ ਤੈਨੂੰ ਮੇਰੇ ਡੌਲਿਆਂ ਤੇ ਭਰੋਸਾ ਨਹੀਂ ਰਿਹਾ? ਅੱਜ ਤੈਨੂੰ ਆਪਣੇ ਭਰਾ ਦੀ ਤਾਕਤ ਤੇ ਮਾਣ ਨਹੀਂ ਰਿਹਾ ਕਿ ਅਨੰਦਪੁਰ ਵਾਲੇ ਗੁਰੂ ਨੂੰ ਹਰਾ ਦੇਵਾਂਗਾ? ਨਸੀਰਾਂ ਹੱਥ ਜੋੜ ਕੇ ਕਹਿੰਦੀ, ਵੇ ਭਰਾਵਾ ਤੇਰੇ ਡੌਲਿਆਂ ਤੇ ਬੜਾ ਮਾਣ ਹੈ, ਮੈਨੂੰ ਪਤਾ ਤੇਰੇ ਡੌਲਿਆਂ 'ਚ ਬੜੀ ਤਾਕਤ ਹੈ, ਪਰ ਤੇਰੇ ਤੋਂ ਵੱਧ ਮੈਨੂੰ ਮਾਣ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਹੈ, ਜਿਹੜਾ ਉੱਥੇ ਜਾਵੇ ਫਿਰ ਉਹ ਜਿਉਂਦਾ ਵਾਪਸ ਨਾ ਆਵੇ। ਹੁਣ ਇਹ ਮੰਨਿਆ ਨਹੀਂ ਜੀ, ਹੰਕਾਰ ਸਿਰ ਚੜ੍ਹ ਗਿਆ ਇਸ ਦੇ। ਹੰਕਾਰ, ਮੈਂ ਨਾਲ ਇਹ ਗੱਲ ਵੀ ਸੁਣਾਈ ਸੀ ਮੰਜੀ ਸਾਹਿਬ, ਬੇਨਤੀ ਕਰਦਿਆਂ, ਹੰਕਾਰ ਕਿੱਦਾਂ ਦਾ ਹੁੰਦਾ? ਇੱਕ ਬੰਦਾ ਨਾ ਰੋਜ਼ ਇਦਾਂ ਜਾਇਆ ਕਰੇ ਕਿਤੇ ਪੰਚਾਇਤ ਵਿੱਚ ਤੇ ਅਵਾ ਤਵਾ ਬੋਲ ਕੇ ਆ ਜਾਇਆ ਕਰੇ, ਉਹ ਲੋਕਾਂ ਨੂੰ ਡਰਾ ਦਿਆ ਕਰੇ ਤੇ ਅਵਾ ਤਵਾ ਬੋਲ ਕੇ ਘਰ ਵਾਪਸ ਆ ਜਾਇਆ ਕਰੇ, ਡਰਾ ਧਮਕਾ ਕੇ। ਇੱਕ ਦਿਨ ਕਿਸੇ ਮਾਤੜ ਨਾਲ ਉਸ ਦੀ ਗੱਲਬਾਤ ਹੋਈ, ਪੰਗਾ ਪੈ ਗਿਆ, ਤੇ ਉਸ ਨੂੰ ਹੁਣ ਐਦਾਂ ਦਾ ਨਸ਼ਾ ਚੜਿਆ ਸੀ ਉਹਦੇ ਸਿਰ ਦੇ ਉੱਤੇ ਨਾ, ਉਹਨੇ ਉਸ ਮਾਤੜ ਦੇ ਗਰੀਬ ਦੇ ਨਾਲ ਚਪੇੜ ਕੱਢ ਮਾਰੀ ਤੇ ਚਪੇੜ ਨਾਲ ਉਸ ਦੀ ਪੱਗ ਲੱਥ ਗਈ।
ਉਸ ਮਾਤੜ ਨੇ ਆਪਣੀ ਪੱਗ ਤੇ ਚੁੱਕ ਲਈ ਤੇ ਜਾਂਦਾ ਜਾਂਦਾ ਕਹਿਣ ਲੱਗਾ, ਸਰਦਾਰਾ ਇੱਕ ਗੱਲ ਸੁਣੀ ਮੇਰੀ ਧਿਆਨ ਨਾਲ, ਅੱਜ ਤੂੰ ਮੇਰੇ ਚਪੇੜ ਮਾਰਿਆ, ਮੇਰੀ ਪੱਗ ਲੱਥ ਗਈ, ਮੈਂ ਤੇ ਝਾੜ ਕੇ ਆਪਣੇ ਸਿਰ ਤੇ ਫੇਰ ਰੱਖ ਲਈ, ਜਿੱਦਣ ਤੇਰੀ ਲੱਥ ਗਈ ਨਾ ਫਿਰ ਤੇਰੇ ਤੋਂ ਝਾੜ ਕੇ ਰੱਖੀ ਨਹੀਂ ਜਾਣੀ, ਇੰਨੀ ਗੱਲ ਦਾ ਖਿਆਲ ਰੱਖੀ ਤੂੰ। ਚਲੋ ਜੀ, ਗੱਲ ਖਤਮ ਹੋ ਗਈ। ਹੁਣ ਕਈ ਵਾਰੀ ਨਾ ਸ਼ੇਰ ਨੂੰ ਸਵਾ ਸ਼ੇਰ ਗਾਂਹ ਤੋਂ ਟੱਕਰ ਪੈਂਦਾ ਕਈ ਵਾਰੀ। ਉੱਦਾਂ ਹੀ ਹੋਇਆ, ਇੱਕ ਦਿਨ ਫੇਰ ਪੰਚਾਇਤ ਲੱਗੀ, ਉਹ ਚਪੇੜ ਮਾਰਨ ਲੱਗਾ, ਪਰ ਉਹਨੂੰ ਪਤਾ ਨਹੀਂ ਸੀ ਮੈਂ ਸ਼ੇਰਾਂ ਤੇ ਗਾਂਹ ਵਾਲੇ ਸਵਾ ਸ਼ੇਰ ਹੈ। ਉਹਨਾਂ ਨੇ ਵੀ ਹੱਥ ਤਕੜੇ ਕਰਕੇ ਉਹ ਧੌੜੀ ਲਾਈ, ਉਹ ਕੁੱਟਿਆ, ਉਹ ਦੌੜਾਇਆ, ਉਹ ਭਜਾਇਆ, ਸ਼ਰਮ ਦੇ ਨਾਲ ਘਰੇ ਆ ਗਿਆ। ਤੇ ਹੁਣ ਜਿਹੜਾ ਪਿੰਡ ਸਰਦਾਰ ਜੀ ਸਰਦਾਰ ਜੀ ਆਂਦਾ ਸੀ, ਉਹ ਹੁਣ ਲੋਕੀ ਉਸ ਨੂੰ ਨੀਵਾਂ ਵੇਖਣ ਲੱਗ ਪਏ। ਤੇ ਉਹਨੇ ਮੁੰਡੇ ਨੇ ਇਹ ਗੱਲ ਦੱਸੀ, ਉਹਨੂੰ ਪੁੱਛਿਆ ਵੀ ਪਿਤਾ ਜੀ ਚੜ੍ਹਾਈ ਕਿੱਦਾਂ ਕਰ ਗਏ? ਕਹਿੰਦਾ ਬਾਪੂ ਨੂੰ ਤਾਂ ਹੰਕਾਰ ਲੈ ਕੇ ਹੀ ਬਹਿ ਗਿਆ, ਜਿਹੜਾ ਰੋਜ਼ ਪੰਚਾਇਤ 'ਚ ਰੋਹਬ ਮਾਰ ਕੇ ਆ ਆਉਂਦਾ ਸੀ, ਜਦੋਂ ਆਪਣੀ ਪੱਗ ਲਹਿ ਗਈ ਫਾਹਾ ਲਾ ਕੇ ਮਰ ਗਿਆ, ਕਿਉਂਕਿ ਇੱਜ਼ਤ ਹੀ ਉਹਦੀ ਸਾਰੀ ਚਲੀ ਗਈ। ਹੰਕਾਰ ਇਦਾਂ ਦੇ ਕੰਮ ਕਰਾ ਦਿੰਦਾ ਕਈ ਵਾਰੀ। ਉਹਨੂੰ ਹੰਕਾਰ ਚੜਿਆ ਸੈਦ ਖਾਨ ਨੂੰ। ਉਹ ਕਹਿੰਦਾ ਭੈਣੇ ਤੈਨੂੰ ਮੇਰੇ ਤੇ ਭਰੋਸਾ ਨਹੀਂ? ਚਲੋ ਜੀ, ਇਦਾਂ ਕਰਕੇ ਉਹ ਆਨੰਦਪੁਰ ਸਾਹਿਬ ਨੂੰ ਚੜ੍ਹਾਈ ਕਰਕੇ ਤੁਰ ਪਿਆ। ਇੱਧਰ ਨਸੀਰਾਂ ਨੇ ਹੱਥ ਜੋੜੇ, ਕਲੰਗੀਆਂ ਵਾਲੇ ਨੂੰ ਯਾਦ ਕੀਤਾ, ਬਾਦਸ਼ਾਹ ਦਰਵੇਸ਼ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੇ ਪ੍ਰਥਾਏ ਭਾਈ ਨੰਦ ਲਾਲ ਜੀ ਪਿਆਰੇ ਬਚਨ ਕਹਿੰਦੇ ਆ, ਕਹਿੰਦੇ ਕਾਦਰੇ ਹਰ ਕਾਰ ਗੁਰੂ ਗੋਬਿੰਦ ਸਿੰਘ, ਬੇਕਸਾਰਾਂ ਯਾਰ ਗੁਰੂ ਗੋਬਿੰਦ ਸਿੰਘ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਪ੍ਰੇਮ ਦੇ ਵਿੱਚ ਆ ਕਰਕੇ ਭਾਵਨਾ ਦੇ ਹੱਥਾਂ ਨਾਲ ਉਸ ਨੇ ਗੁਰੂ ਨਾਨਕ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਨੂੰ ਫੜ ਕੇ ਬੇਨਤੀ ਕੀਤੀ। ਕਹਿੰਦੀ ਪਾਤਸ਼ਾਹ ਮੇਰਾ ਭਰਾ ਤੇਰੇ ਤੇ ਚੜ੍ਹ ਕੇ ਆ ਰਿਹਾ, ਤੇਰੇ ਨਾਲ ਗੁਰੂ ਵਾਲਾ ਪਿਆਰ ਤੇ ਮੇਰੇ ਭਰਾ ਨਾਲ ਅੰਮੀ ਜਾਏ ਵਾਲਾ ਪਿਆਰ ਮੈਂ ਉਹਨੂੰ ਤੇ ਨਹੀਂ ਰੋਕ ਸਕੀ, ਤੇਰੇ ਚਰਨਾਂ 'ਚ ਇੱਕ ਬੇਨਤੀ ਕਰਦੀ ਹਾਂ ਸੱਚਿਆ ਪਾਤਸ਼ਾਹ, ਤੇਰੇ ਭੱਥੇ 'ਚੋਂ ਨਿਕਲਿਆ ਹੋਇਆ ਤੀਰ ਜਦੋਂ ਤੇਰੀ ਚਿਲੀ ਤੇ ਕਮਾਨ ਤੇ ਚੜ੍ਹ ਜਾਂਦਾ ਹੈ ਤੇ ਸਾਹਮਣੇ ਵਾਲੇ ਦੀ ਮੌਤ ਹੋ ਜਾਂਦੀ ਹੈ। ਮਹਾਰਾਜ ਤੀਰ ਤਾਂ ਮੇਰੇ ਭਰਾ ਨੂੰ ਮਾਰ ਦਈਂ, ਪਰ ਲੋਹੇ ਵਾਲਾ ਤੀਰ ਨਾ ਮਾਰੀ, ਨੈਣਾਂ ਵਾਲਾ ਤੀਰ ਮਾਰ ਦਈਂ। ਮਹਾਰਾਜ ਉਹਨੂੰ ਨੈਣਾਂ ਵਾਲਾ ਤੀਰ ਜ਼ਰੂਰ ਮਾਰ ਦਈਂ, ਲੋਹੇ ਵਾਲਾ ਤੀਰ ਨਾ ਮਾਰੀ। ਮੈਂ ਤੇਰੀ ਸਿੱਖ ਹਾਂ, ਤੇਰੀ ਭਗਤ ਹਾਂ, ਪਰ ਮੈਨੂੰ ਆਪਣੇ ਭਰਾ ਨਾਲ ਵੀ ਬੜਾ ਪਿਆਰ ਹੈ। ਹੁਣ ਬੇਨਤੀਆਂ ਗੁਰੂ ਨੇ ਸੁਣ ਲਈਆਂ ਜੀ। ਹੁਣ ਇਹ ਜੰਗੇ ਮੈਦਾਨ ਵਿੱਚ ਜਦੋਂ ਆਇਆ ਨਾ ਸੈਦ ਖਾਂ, ਮੈਂ ਗੱਲ ਕਰ ਰਿਹਾ ਸਾਂ ਭਾਈ ਕਨ੍ਹਈਆ ਸਾਹਿਬ ਦੀ, ਇਹ ਉਹੋ ਹੀ ਜੰਗ ਆ ਸਤਾਰਾਂ ਸੌ ਚਾਰ ਦਾ ਜਿੱਥੇ ਭਾਈ ਕਨ੍ਹਈਆ ਸਾਹਿਬ ਦੁਸ਼ਮਣਾਂ ਨੂੰ ਪਾਣੀ ਪਿਆਉਂਦੇ ਆ। ਜਦੋਂ ਇਹ ਜੰਗੇ ਮੈਦਾਨ 'ਚ ਆਇਆ ਤੇ ਇਹਨਾਂ ਦੇ ਖੇਮੇ ਦੇ ਵਿੱਚ ਭਾਈ ਕਨ੍ਹਈਆ ਸਾਹਿਬ ਮੱਛਕ ਲੈ ਕੇ ਪਾਣੀ ਪਿਆਉਣ, ਉਹਨਾਂ ਦੇ ਸਿਰ ਦਾ ਨੀਲਾ ਦਮਾਲਾ, ਉਹਨਾਂ ਦੇ ਮੁਸ਼ਹਿਰੇ, ਉਹਨਾਂ ਦਾ ਲੰਮਾ ਦਾੜਾ, ਉਹਨਾਂ ਦਾ ਸੋਹਣਾ ਚਮਕਦਾਰ ਸਰੂਪ ਦੱਸ ਰਿਹਾ ਵੀ ਇਹ ਗੁਰੂ ਕਾ ਸਿੱਖ ਹੈ। ਸੈਦ ਖਾਂ ਘੋੜੇ ਤੇ ਚੜਿਆ ਹੋਇਆ ਤੇ ਭਾਈ ਕਨ੍ਹਈਆ ਸਾਹਿਬ ਨੂੰ ਆਵਾਜ਼ ਮਾਰ ਕੇ ਕਹਿੰਦਾ, ਓਏ ਸਿੱਖ ਹੈ ਤੂੰ?
ਭਾਈ ਕਨ੍ਹਈਆ ਸਾਹਿਬ ਕਹਿੰਦੇ, ਜੀ ਸਿੱਖ ਹਾਂ ਮੈਂ। ਜੇ ਸਿੱਖ ਹਾਂ ਤੂੰ ਤੇ ਇੱਥੇ ਕੀ ਕਰਦਾ? ਜੇ ਸਿੱਖ ਹੈ ਤੂੰ ਆਪਣੇ ਖੇਮੇ ਦੇ ਵਿੱਚ ਜਾ, ਇੱਥੇ ਕੀ ਕਰ ਰਿਹਾ? ਉਹ ਕਹਿਣ ਲੱਗਾ, ਤੁਹਾਨੂੰ ਵੇਖ ਨਹੀਂ ਰਿਹਾ, ਇਹਨਾਂ ਜ਼ਖਮੀਆਂ ਨੂੰ ਮੈਂ ਪਾਣੀ ਪਿਆ ਰਿਹਾ। ਸੈਦ ਖਾਂ ਕਹਿਣ ਲੱਗਾ, ਪਾਣੀ ਤੇ ਪਿਆ, ਪਰ ਇਹ ਤੇਰੇ ਬੰਦੇ ਨਹੀਂ, ਤੈਨੂੰ ਦਿਖ ਨਹੀਂ ਰਿਹਾ ਇਹਨਾਂ ਦੇ ਹਰੀਆਂ ਟੋਪੀਆਂ, ਤੈਨੂੰ ਦਿਖ ਨਹੀਂ ਰਹੀਆਂ ਇਹਨਾਂ ਦੀਆਂ ਮੁੱਛਾਂ ਕੁਤਰੀਆਂ, ਤੈਨੂੰ ਪਤਾ ਨਹੀਂ ਲੱਗਦਾ ਇਹ ਮੁਗਲ ਹੈ ਤੇ ਤੂੰ ਇਹਨਾਂ ਨੂੰ ਪਾਣੀ ਪਿਆਈ ਜਾਂਦਾ। ਭਾਈ ਕਨ੍ਹਈਆ ਸਾਹਿਬ ਹੱਥ ਜੋੜ ਕੇ ਕਹਿੰਦੇ, ਮੈਨੂੰ ਪਤਾ, ਪਰ ਤੈਨੂੰ ਮੇਰੇ ਗੁਰੂ ਬਾਰੇ ਨਹੀਂ ਪਤਾ, ਤੈਨੂੰ ਗੁਰੂ ਗੋਬਿੰਦ ਸਿੰਘ ਬਾਰੇ ਨਹੀਂ ਪਤਾ। ਗੁਰੂ ਗੋਬਿੰਦ ਸਿੰਘ ਨੇ ਮੈਨੂੰ ਸਿਖਾਇਆ, ਉਹਨੇ ਆਖਿਆ ਸਭੇ ਸਾਂਝੀ ਵਾਲ ਦਸਾਏ ਨ ਕੋਏ ਨਾ ਦਸਹਿ ਬਹਰਾ ਜੀਓ, ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਨੀ ਆਈ, ਤੇ ਮੈਂ ਤੇ ਇਹਨਾਂ ਨੂੰ ਪਾਣੀ ਪਿਆ ਰਿਹਾ। ਉਹ ਕਹਿੰਦਾ ਕਿਹੋ ਜਿਹਾ ਗੁਰੂ ਹੈ ਤੁਹਾਡਾ? ਭਾਈ ਕਨ੍ਹਈਆ ਸਾਹਿਬ ਨੇ ਉਹਦੀ ਗੱਲ ਨੂੰ ਬੋਚਦਿਆਂ ਜਵਾਬ ਦਿੱਤਾ, ਕਹਿੰਦੇ ਤੂੰ ਪਾਣੀ ਤੇ ਹੈਰਾਨ ਹੋਈ ਜਾਂਦਾ। ਆਪਣੇ ਕਮਰ ਕਸੇ ਚੋਂ ਕੱਢ ਕੇ ਮੱਲਮ ਦੀ ਡੱਬੀ ਦਿਖਾ ਕੇ ਕਹਿਣ ਲੱਗੇ, ਤੈਨੂੰ ਪਾਣੀ ਤੇ ਹੈਰਾਨੀ ਹੋਈ ਜਾਂਦੀ ਹੈ, ਮੇਰੇ ਗੁਰੂ ਨੇ ਤੇ ਮੱਲਮ ਵੀ ਦਿੱਤੀ ਹੈ ਵੀ ਜ਼ਖਮੀਆਂ ਦੇ ਮੱਲਮ ਵੀ ਲਾਈ ਜਾਈ। ਇੱਥੇ ਹੀ ਠੰਡਾ ਹੋ ਗਿਆ ਜੀ ਸੈਦ ਖਾਂ, ਵੀ ਕਿਹੋ ਜਿਹੇ ਗੁਰੂ ਦੇ ਸਿੱਖ ਨੇ। ਮੇਰੀ ਭੈਣ ਸਹੀ ਆਂਦੀ ਸੀ, ਮੇਰੀ ਭੈਣ ਸਹੀ ਕਹਿੰਦੀ ਸੀ। ਆਪਣੇ ਚਿੱਤ ਵਿੱਚ ਇਸ ਨੇ ਇੱਕ ਅਰਦਾਸ ਕੀਤੀ ਸੈਦ ਖਾਂ ਨੇ, ਕਹਿੰਦਾ ਆਨੰਦਪੁਰ ਵਾਲੇ ਗੁਰੂਆ, ਜੇ ਤੂੰ ਐਡਾ ਹੀ ਸੱਚਾ ਹੈ, ਜੋ ਮੇਰੀ ਭੈਣ ਆਂਦੀ ਸੀ ਫਿਰ ਉਹ ਕਲਾ ਵਰਤਾ ਕੇ ਤੂੰ ਵਿਖਾ। ਹੁਣ ਸਾਹਮਣੇ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਨੂੰ ਮਿਲ ਪਏ। ਕਲਗੀ ਦਾ ਝੁਲਾਰਾ ਇਸ ਦੀਆਂ ਅੱਖਾਂ ਦੇ ਵਿੱਚ ਪਿਆ। ਮੈਂ ਗੁਰਬਾਣੀ ਦੀ ਗੱਲ ਕਰ ਰਿਹਾ, ਗੁਰਬਾਣੀ ਕਿੱਥੋਂ ਤੱਕ ਕਿਰਪਾ ਕਰ ਦਿੰਦੀ ਹੈ, ਭਾਈ ਕਨ੍ਹਈਏ ਵਾਂਗੂ ਅੰਦਰ ਹੀ ਪਲਟ ਕੇ ਰੱਖ ਦਿੰਦੀ ਹੈ ਗੁਰਬਾਣੀ ਤੇ, ਅੰਦਰ ਦੇ ਵਿੱਚ ਨਿਮਰਤਾ, ਪਿਆਰ, ਇਸ਼ਕ ਭਰ ਦਿੰਦੀ ਹੈ ਗੁਰਬਾਣੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਦੋਂ ਇਸ ਦਾ ਕਲਗੀ ਦੇ ਉੱਤੇ ਨਿਗਾਹ ਪਈ, ਝੁਲਾਰਾ ਪਿਆ, ਇੱਕੋ ਦਮ ਮੋਹਿਆ ਗਿਆ। ਜਿਵੇਂ ਕੋਈ ਅਦੀਬ ਲਿਖਦਾ, ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨੇਤਰਾਂ ਨਾਲ ਜਦੋਂ ਇਹਦੇ ਨੇਤਰ ਮਿਲੇ, ਨੈਣ ਤੋਂ ਨਸ਼ੀਲੇ ਮਸਤੀਲੇ ਦਊ ਜਾਦੂ ਭਰੇ। ਗੁਰੂ ਗੋਬਿੰਦ ਸਿੰਘ ਤੇਰੇ ਨੈਣਾਂ 'ਚ ਤਾਂ ਜਾਦੂ ਭਰਿਆ, ਜਾਦੂ। ਕੈਸਾ ਜਾਦੂ? ਜਦੋਂ ਤੂੰ ਕਿਸੇ ਨੂੰ ਪਿਆਰ ਨਾਲ ਵੇਖ ਲੈ ਨਾ ਵੇਖ, ਮਹਾਰਾਜ ਉਹ ਤੇਰਾ ਹੀ ਹੋ ਕੇ ਰਹਿ ਜਾਂਦਾ, ਤੇਰੇ ਤੋਂ ਜਾਨ ਵਾਰ ਦਿੰਦਾ ਤੇਰੀ ਇੱਕ ਨਜ਼ਰ ਦੇ ਬਦਲੇ। ਜ਼ਿਆਦਾ ਨਹੀਂ ਚਾਹੀਦਾ ਉਸ ਨੂੰ ਵਕਤ, ਇੱਕ ਨਜ਼ਰ ਦੇ ਬਦਲੇ ਉਹ ਤੇਰੇ ਤੋਂ ਜਾਨ ਵਾਰ ਦਿੰਦਾ। ਸੱਚਾ ਪਾਤਸ਼ਾਹ ਤੇਰੀ ਨਿਗਾਹ ਦੇ ਵਿੱਚ ਐਸਾ ਜਾਦੂ ਭਰਿਆ, ਨੈਣ ਤੋਂ ਨਸ਼ੀਲੇ ਮਸਤੀਲੇ ਦਊ ਜਾਦੂ ਭਰੇ, ਤਨਕ ਨਿਹਾਰ ਸਭ ਸੁਰਤ ਭੁਲਾਤ ਹੈ, ਪਲਕਨ ਕੇ ਤੀਰ ਕਰੇ ਦੈਂਤਨ ਫਕੀਰ ਸ਼ਾਹ, ਰੰਕਨ ਪੈ ਦਇਆ ਧਾਰ ਤਖਤ ਬਿਠਾਤ ਹੈ, ਏਕ ਹਾਥ ਮਾਲਾ ਔਰ ਦੂਸਰੇ ਮੇ ਤੇਗ ਸੋਭੇ, ਭਗਤੀਓ ਵੀਰਤਾ ਕੀ ਗਰਦਨ ਝੁਕਾਤ ਹੈ, ਫਤਿਹ ਝਾੜੇ ਆਂਗਨ ਔਰ ਲక్ష్ਮੀ ਦਵਾਏ ਪਗ, ਗੋਬਿੰਦ ਮਰਗਿੰਦ ਗੁਰ ਜੀਤੇ ਨਹੀਂ ਜਾਤ ਹੈ। ਗੁਰੂ ਗੋਬਿੰਦ ਸਿੰਘ ਦੇ ਨੇੜੇ ਆਏ ਤੇ ਸੈਦ ਖਾਨ ਨੂੰ ਲਲਕਾਰ ਕੇ ਕਹਿਣ ਲੱਗੇ, ਸੈਦ ਖਾਂ ਅਨੰਦਪੁਰ ਵਾਲੇ ਗੁਰੂ ਨੂੰ ਜਿੱਤਣ ਆਇਆ, ਆ ਵੇਖ ਸਾਡੀ ਛਾਤੀ, ਜੇ ਤੇਰੇ 'ਚ ਦਮ ਹੈ ਤੇ ਮੈਨੂੰ ਇਸ ਆਪਣੇ ਭੱਥੇ 'ਚੋਂ ਤੀਰ ਕੱਢ ਕੇ ਮਾਰ ਕੇ ਮੁਕਾ ਦੇ ਤੇ ਆਪਣਾ ਬਚਨ ਪੂਰਾ ਕਰ ਲੈ। ਹੁਣ ਇਸ ਨੇ ਤੀਰ ਤਾਂ ਕੱਢਿਆ, ਚਿਲੀ ਤੇ ਤਾਂ ਚਾੜਿਆ, ਇਸ ਨੇ ਖਿੱਚਿਆ ਤਾਂ ਸਹੀ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਦੋਂ ਹੋਰ ਨੇੜਿਓਂ ਦਿਦਾਰੇ ਕੀਤੇ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਜ਼ਦੀਕ ਆਇਆ, ਆਪਣਾ ਕਮਾਨ, ਆਪਣਾ ਭੱਥਾ, ਆਪਣੇ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਰੱਖੇ। ਰਕਾਬ ਦੇ ਵਿੱਚ ਚਰਨ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਉਹਨਾਂ ਚਰਨਾਂ ਨੂੰ ਫੜ ਕੇ ਮੱਥੇ ਨਾਲ ਲਾ ਕੇ ਕਹਿਣ ਲੱਗਾ, ਮਹਾਰਾਜ ਮੈਂ ਤੇਰੇ ਤੇ ਤੀਰ ਨਹੀਂ ਮਾਰ ਸਕਦਾ, ਮਹਾਰਾਜ ਮੈਂ ਤੇਰੇ ਤੇ ਤੀਰ ਨਹੀਂ ਮਾਰ ਸਕਦਾ, ਇਹਨਾਂ ਹੱਥਾਂ ਦੀ ਜਾਨ ਖਤਮ ਹੋ ਗਈ ਹੈ। ਮਹਾਰਾਜ ਇੰਨੇ ਸੋਹਣੇ ਗੁਰੂ ਤੇ ਇੰਨੇ ਸੋਹਣੇ ਪਾਤਸ਼ਾਹ ਤੇ ਤੀਰ ਚਲਾਵਾਂ? ਪਿੱਛੋਂ ਇਹਦੀਆਂ ਫੌਜਾਂ ਆਵਾਜ਼ਾਂ ਮਾਰਦੀਆਂ, ਜਰਨੈਲ ਜੀ ਕੀ ਹੋਇਆ, ਕਿਵੇਂ ਤੁਸੀਂ ਤੇ ਉੱਥੋਂ ਚੜ੍ਹ ਕੇ ਆਏ ਸੀ? ਆਪਣੀਆਂ ਫੌਜਾਂ ਨੂੰ ਕਹਿਣ ਲੱਗਾ, ਜਾ ਕੇ ਔਰੰਗਜ਼ੇਬ ਨੂੰ ਸੁਨੇਹਾ ਦੇ ਦਿਓ, ਜਿਹੜਾ ਸੈਦ ਖਾਂ ਗੁਰੂ ਗੋਬਿੰਦ ਸਿੰਘ ਨੂੰ ਜਿੱਤਣ ਚੱਲਾ ਸੀ, ਉਹ ਗੁਰੂ ਗੋਬਿੰਦ ਸਿੰਘ ਦੇ ਨੈਣਾਂ ਵਾਲੇ ਤੀਰਾਂ ਅੱਗੇ ਹਾਰ ਗਿਆ। ਜਾ ਕੇ ਉਸ ਨੂੰ ਸੁਨੇਹਾ ਦਿਓ ਕਿ ਉਹ ਗੁਰੂ ਗੋਬਿੰਦ ਸਿੰਘ ਦੇ ਤੀਰਾਂ ਅੱਗੇ ਹਾਰ ਗਿਆ। ਜਾ ਕੇ ਉਹਨੂੰ ਕਹਿ ਦਿਓ, ਅੱਜ ਤੋਂ ਬਾਅਦ ਸੈਦ ਖਾਂ ਔਰੰਗਜ਼ੇਬ ਤੇਰੇ ਕੋਲੇ ਨਹੀਂ ਆਏਗਾ। ਕਿਉਂ? ਕਿਉਂਕਿ ਅੱਜ ਤੋਂ ਸੈਦ ਖਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ mureed ਹੋ ਗਿਆ। ਅੱਜ ਤੋਂ ਬਾਅਦ ਅੱਜ ਤੋਂ ਬਾਅਦ ਸੈਦ ਖਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ mureed ਹੋ ਨਿਬੜਿਆ। ਮੈਂ ਬੇਨਤੀ ਕਰ ਰਿਹਾ ਸਾਂ ਪਿਆਰਿਓ, ਜਿਨ੍ਹਾਂ ਦੇ ਅੰਦਰ ਗੁਰਬਾਣੀ ਦੇ ਨਸ਼ੀਲੇ ਤੀਰ ਵੱਜ ਜਾਣ, ਚੇਤੇ ਰੱਖਿਓ, ਉਹ ਫਿਰ ਨਾ ਕਿਸੇ ਦਾ ਮਾੜਾ ਸੋਚਦੇ ਆ ਤੇ ਨਾ ਕਿਸੇ ਬਾਰੇ ਮਾੜਾ ਤੱਕਦੇ ਆ। ਕਿਉਂ? ਕਿਉਂਕਿ ਗੁਰਬਾਣੀ ਉਹਨਾਂ ਦੇ ਅੰਦਰ ਘਰ ਕਰ ਜਾਂਦੀ ਹੈ। ਜਿਹੜੇ ਸਿਰਫ ਪ੍ਰਕਾਸ਼ ਦਿਹਾੜਾ ਮਨਾਉਂਦੇ ਨਹੀਂ, ਜਿਹੜੇ ਗੁਰੂ ਦੀ ਗੱਲ ਨੂੰ ਮੰਨ ਵੀ ਲੈਂਦੇ ਆ, ਜਿਹੜੇ ਗੁਰੂ ਦੇ ਇਸ਼ਕ ਦੇ ਵਿੱਚ ਗੜੁੱਚ ਹੋ ਜਾਂਦੇ ਆ, ਜਿਹੜੇ ਇੰਨਾ ਰੱਤੇ ਜਾਂਦੇ ਆ, ਹਰ ਵੇਲੇ ਆਪਣੀ ਜ਼ਬਾਨੋਂ ਜਪਦੇ ਆ ਸਤਨਾਮ ਸ਼੍ਰੀ। ਇਦਾਂ ਦਾ ਪਿਆਰ ਹੋਵੇ ਜੀ ਗੁਰੂ ਨਾਲ, ਇਦਾਂ ਦਾ ਇਸ਼ਕ ਚੜਿਆ ਹੋਵੇ ਗੁਰੂ ਨਾਲ, ਤੇ ਫੇਰ ਗੱਲ ਬਣੇਗੀ, ਫੇਰ ਕਿਰਪਾ ਹੋਣੀ ਹੈ।